Bathinda ਮਾਨਸਾ ਰੋਡ ਤੇ ਉਸ ਸਮੇਂ ਦਰਖਤਾਂ ਤੇ ਵਾਤਾਵਰਣ ਨੂੰ ਪਿਆਰ ਕਰਨ ਵਾਲੇ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ, ਜਦ ਇੱਕ ਕਲੋਨੀ ਦੇ ਮਾਲਕਾਂ ਵੱਲੋਂ ਸੜਕ ਤੇ ਖੜੇ ਦਰਖਤ ਮਹਿਕਮੇ ਦੀ ਮਨਜ਼ੂਰੀ ਨਾਲ ਕਟਵਾਉਣੇ ਸ਼ੁਰੂ ਕਰ ਦਿੱਤੇ। ਇਸ ਮੌਕੇ ਤੋਂ ਇਹਨਾਂ ਦਾ ਵਿਰੋਧ ਕੀਤਾ ਗਿਆ ਅਤੇ ਇਹ ਲੋਕ ਇੱਥੇ ਧਰਨਾ ਲਾ ਕੇ ਬੈਠ ਗਏ ਅਤੇ ਠੇਕੇਦਾਰ ਨੇ ਕੰਮ ਬੰਦ ਕਰਵਾ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਤਕਰੀਬਨ ਚਾਲੀ ਪੰਜਾਹ ਸਾਲ ਪੁਰਾਣੇ ਅੱਧੀ ਦਰਜਨ ਦੇ ਕਰੀਬ ਦਰਖਤ ਪੁੱਟ ਦਿੱਤੇ ਗਏ ਹਨ। ਇਹਨਾਂ ਦਾ ਕਹਿਣਾ ਹੈ ਕਿ ਅਸੀਂ ਇੱਕ ਵੀ ਦਰਖਤ ਹੋਰ ਨਹੀਂ ਕੱਟਣ ਦਿਆਂਗੇ।
ਆ ਇਹ ਲੱਕੜ ਦਾ ਕੰਮ ਕਰਦੇ ਆ ਜੀ।
ਤੇ ਅੱਜ ਲੱਕੜਾਂ ਪੱਟ ਰਹੇ ਹੋਗੇ, ਕੀ ਮਨਜ਼ੂਰੀ ਕੋਈ ਹੈਗੀ ਕਾਸੇ ਦੀ?
ਹਾਂਜੀ, ਮਨਜ਼ੂਰੀ ਹੈਗੀ ਆ।
ਕਿਹਨੇ ਦਿੱਤੀ ਹੈ?
ਮਨਜ਼ੂਰੀ ਉਹਨੇ ਡੀਐਫਓ ਸਾਹਿਬ ਨੇ ਉੱਥੇ ਜੰਗਲਾਤ ਮਹਿਕਮੇ ਨੇ ਦਿੱਤੀ ਹੋਈ ਹੈ ਜੀ।
ਕਿੰਨੇ ਦਰਖਤ ਆ?
ਦਰਖਤ ਹੋਣਗੇ ਜੀ ਪੱਚੀ ਛੱਬੀ ਨਾਗਾ ਜੀ।
ਅੱਛਾ, ਕਿੰਨੇ ਕੁ ਮੋਟੇ ਆ ਤੇ
ਮੋਟੇ ਤਿੰਨ ਫੁੱਟ ਲਪੇਟ ਤੋਂ ਲੈ ਕੇ ਚਾਰ ਫੁੱਟ ਲਪੇਟ ਤੱਕ ਆ ਜੀ।
ਹਰੇ ਆ ਪੂਰੇ?
ਹਰਿਆ ਹੀ ਹੈ ਤਾਂ ਹਰਿਆਂ ਦੀ ਵੀ ਆਪਣੇ ਕੋਲ ਪਰਮਿਸ਼ਨ ਆ।
ਹਰਿਆਂ ਦੀ ਪਰਮਿਸ਼ਨ?
ਹਾਂਜੀ।
ਕਿੱਥੇ ਜੇ ਇਹ?
ਉਹ ਇਹ ਜਗ੍ਹਾ ਨਹੀਂ ਜਾਣਦਾ ਜੀ ਮੈਂ।
ਮਾਨਸਾ ਰੋਡ ਹੈ।
ਹਾਂ, ਮਾਨਸਾ ਰੋਡ ਹੈ।
ਮੇਰਾ ਨਾਮ ਗੁਰਵਿੰਦਰ ਸ਼ਰਮਾ।
ਅਹ ਕੀ ਕਹਿਣਾ ਚਾਹੋਗੇ ਜਿਹੜਾ ਰੁੱਖ ਵੱਢੇ ਜਾ ਰਹੇ ਆ ਜੀ?
ਸਾਡੀ ਟੀਮ ਰਖਵਾਲੇ ਰੁੱਖਾਂ ਦੇ, ਅਸੀਂ ਆਮ ਹੀ ਵਾਤਾਵਰਨ ਦੇ ਨਾਲ ਸੰਬੰਧਿਤ ਆ ਜਿਹੜੀਆਂ ਉਹ ਐਕਟੀਵਿਟੀਜ਼ ਕਰਦੇ ਆ। ਤਾਂ ਬਹੁਤ ਦੁੱਖ ਹੋਇਆ, ਅਸੀਂ ਮੌਕੇ ਤੇ ਪਹੁੰਚੇ ਆ ਤਾਂ ਇਹ ਦਰਖਤ ਹੈ, ਤਕਰੀਬਨ ਤੀਹ ਦਰਖਤ ਹੈ ਜਿਹੜੇ ਉਹ ਸੜਕ ਦੇ ਉੱਤੇ ਆ ਜਿਹੜੇ ਉਹਨਾਂ ਨੂੰ ਵੱਢ ਰਹੇ ਸੀਗੇ ਜੋ ਠੇਕੇਦਾਰ ਹੈ, ਤੇ ਕਹਿੰਦੇ ਜੀ ਮਹਿਕਮੇ ਨੇ ਸਾਨੂੰ ਜਿਹੜੀ ਹੈਗੀ ਇੱਕ ਗਿੱਦੜ ਚਿੱਠੀ ਜੀ ਦਿੱਤੀ ਹੈ ਤੇ ਅਸੀਂ ਤਾਂ ਉਹਦੇ ਆਧਾਰ ਤੇ ਇਹ ਜਿਹੜੇ ਦਰਖਤ ਹੈ ਜਿਹੜੇ ਉਹ ਵੱਢ ਰਹੇ ਆ। ਵੱਡੇ ਪੁਰਾਣੇ ਪੂਰੇ ਭਰੇ ਹੋਏ ਦਰਖਤ ਹੈ ਜਿਹੜੇ ਉਹਨਾਂ ਨੂੰ ਜਿਹੜਾ ਇਸ ਟਾਈਮ ਵੱਢਿਆ, ਕੁਝ ਦਰਖਤ ਵੱਢ ਤੇ ਕੁਝ ਦੇ ਉੱਤੇ ਵਾਢਾ ਲਾਇਆ ਹੋਇਆ, ਜੇਸੀਬੀ ਹੈਗੀ ਆ, ਟਰਾਲੀ ਸੀ, ਲੇਬਰ ਲੱਗੀ ਹੋਈ ਹੈ। ਤਾਂ ਅਸੀਂ ਇਹਨਾਂ ਨੂੰ ਰੋਕਿਆ ਇੱਥੇ ਆ ਕੇ, ਤਾਂ ਸਾਡੇ ਨਾਲ ਠੇਕੇਦਾਰ ਨੇ ਵੀ ਸਾਡੇ ਨਾਲ ਮ, ਜਿਹੜਾ ਹੈਗਾ ਮੰਦੀ ਭਾਸ਼ਾ ਸਾਡੇ ਨਾਲ ਵਰਤੀ ਹੈ ਵੀ ਤੁਸੀਂ ਕਿਵੇਂ ਰੋਕ ਲਓਗੇ। ਤਾਂ ਅਸੀਂ ਆਖਿਆ ਵੀ ਅਸੀਂ ਰੋਕ ਸਕਦੇ ਹਾਂ। ਕਹਿੰਦੇ ਸਾਡੇ ਕੋਲੇ ਪਰਮਿਸ਼ਨ ਹੈ। ਤਾਂ ਉਹ ਪਰਮਿਸ਼ਨ ਜਿਹੜੀ ਦੇਖੀ ਹੈ, ਉਹ ਪਰਮਿਸ਼ਨ ਹੈ ਜਿਹੜੀ ਉਹ ਸਭ ਮਿਲੀ ਭੁਗਤ ਵਾਲੀ ਪਰਮਿਸ਼ਨ ਹੈ। ਉਹ ਪੈਸੇ ਲੈ ਦੇ ਕੇ ਕੋਈ ਗੋਲ-ਮੋਲ ਗੱਲਾਂ ਕਰਕੇ ਬਣਾਈ ਲੱਗਦੀ ਹੈ ਜਾਂ ਕਿਤੋਂ ਮੰਗਵਾਈ ਲੱਗਦੀ ਹੈ ਜਾਂ ਕਿਸੇ ਨੇ ਦਿੱਤੀ ਹੈ, ਕਿਉਂਕਿ ਮਹਿਕਮਾ ਜਿਹੜਾ ਹੈਗਾ ਉਹਨੇ ਇਹ ਸੜਕ ਦੇ ਉੱਤੇ ਜਿੱਥੇ ਆਪਾਂ ਖੜੇ ਆ ਉਹ ਦਰਖਤਾਂ ਨੂੰ ਵੱਢਣ ਦੀ ਪਰਮਿਸ਼ਨ ਦਿੱਤੀ ਹੈ। ਜਿਹੜੀ ਕਲੋਨੀ ਨੂੰ ਅ, ਇਹਨਾਂ ਨੇ ਫਾਇਦਾ ਪਹੁੰਚਾਉਣਾ ਜਾਂ ਜਿਹੜੀ ਇੱਕ ਬਿਲਡਿੰਗ ਇੱਧਰ ਬਣ ਰਹੀ ਹੈ, ਇੱਕ ਟਾਈਮ ਸਕੁਅਰ ਬਣ ਰਿਹਾ ਹੈ, ਉਹਨੂੰ ਫਾਇਦਾ ਪਹੁੰਚਾਉਣਾ, ਉਹਦੀ ਰਜਿਸਟਰੀ ਅੰਦਰ ਦੀ ਹੈ, ਨਾ ਕਿ ਸੜਕ ਦੀ ਰਜਿਸਟਰੀ ਹੈ। ਉਹ ਆਪਦੇ ਰਜਿਸਟਰੀ ਜਿੱਥੋਂ ਤੱਕ ਉਹਨਾਂ ਦੀ ਹੋਈ ਆ ਆਪਦਾ ਕੁਛ ਕਰਨ, ਚਾਹੇ ਸਿਉਣੇ ਦੀਆਂ ਕੰਧਾਂ ਕੱਢ ਲੈਣ, ਲੇਕਿਨ ਜਿਹੜੀ ਸੜਕ ਹੈ, ਜਿਹੜੀ ਆਮ ਪਬਲਿਕ ਦੀ ਸੜਕ ਹੈ, ਜਿਹੜੀ ਇਸ ਧਰਤੀ ਦੇ ਉੱਤੇ ਦਰਖਤ ਹੈ ਜਿਹੜੇ ਉਹ ਕੁਦਰਤ ਵੱਲੋਂ ਹੋਏ ਵੇ ਆ, ਉਹਨਾਂ ਨੂੰ ਵੱਢਣ ਦੀ ਪਰਮਿਸ਼ਨ ਇਹਨਾਂ ਨੂੰ ਕਿਹਨੇ ਦਿੱਤੀ ਹੈ? ਤਾਂ ਅਸੀਂ ਉਸ ਨੂੰ ਰੋਕਣ ਖਾਤਰ ਵੱਖ-ਵੱਖ ਜਿਹੜੇ ਅ, ਸਾਡੇ ਨਾਲ ਸਾਥੀ ਖੜੇ ਆ, ਮਹੱਲੇ ਵਾਲੇ ਖੜੇ ਆ, ਸਮਾਜ ਸੇਵੀ ਖੜੇ ਆ, ਤਾਂ ਅਸੀਂ ਜਿਹੜਾ ਹੈਗਾ ਉਹ ਬੰਦ ਕਰਾਉਣੀ ਹੈ, ਉਹ ਪਰਮਿਸ਼ਨ ਜਿਹੜੀ ਹੈਗੀ ਆ ਉਹ ਰੱਦ ਕਰਾਉਣੀ ਹੈ। ਆਪੇ ਮਹਿਕਮਾ ਸਾਨੂੰ ਇਹਦਾ ਸਪਸ਼ਟੀਕਰਨ ਦੇਵੇ ਵੀ ਕਿਹਦੀ ਪਰਮਿਸ਼ਨ ਨਾਲ ਦਿੱਤੀ ਹੈ, ਕਿੱਥੋਂ ਤੁਸੀਂ ਅਥਾਰਟੀ ਲਿਆਂਦੀ ਹੈ। ਜਦੋਂ ਤੁਸੀਂ ਦਰਖਤ ਲਾਏ ਨਹੀਂ, ਪਾਣੀ ਉਹਨਾਂ ਨੂੰ ਅਸੀਂ ਪਾਉਣੇ ਆ, ਪਾਣੀ ਉਹਨਾਂ ਨੂੰ ਮਹੱਲੇ ਵਾਲੇ ਪਾਉਂਦੇ ਆ, ਪਾਣੀ ਉਹਨਾਂ ਨੂੰ ਜੋ ਦਰਖਤਾਂ ਨੂੰ ਪਿਆਰ ਕਰਨ ਵਾਲੇ ਲੋਕ ਆ ਉਹ ਪਾਉਂਦੇ ਆ, ਉਹਨਾਂ ਨੇ ਵੱਡੇ ਕੀਤੇ ਆ। ਤੁਸੀਂ ਨਾ ਇਹਨਾਂ ਨੂੰ ਪਾਣੀ ਪਾਉਣਾ ਕਦੇ ਜ਼ਿੰਦਗੀ 'ਚ, ਨਾ ਤੁਸੀਂ ਕਦੇ ਇਹਨਾਂ ਦਾ ਸੁੱਕੇ ਹਰੇ ਦਾ ਦੇਖਣਾ, ਤੇ ਤੁਸੀਂ ਸਿਰਫ ਪੈਸੇ ਖਾਣ ਖਾਤਰ ਪਰਮਿਸ਼ਨਾਂ ਦਿੰਦੇ ਹੋ। ਅਸੀਂ ਇਹ ਬੰਦ ਕਰਾਉਣੀ ਆ, ਇਹ ਇੱਥੇ ਨਹੀਂ ਇਹਨਾਂ ਇਹ ਜਿਹਾ ਕੁਝ ਹੋਣ ਦੇਵਾਂਗੇ।
ਜਿਹੜੀ ਤੁਸੀਂ ਕਿਹਾ ਇਹ ਚਿੱਠੀ ਆਈ ਹੈਗੀ, ਉਹਦੇ ਵਿੱਚ ਕੋਈ ਆਧਾਰ ਦੱਸਿਆ ਹੈਗਾ ਵੀ ਕੀ ਆਧਾਰ ਹੈ?
ਨਹੀਂ, ਉਹ ਬਸ ਗਿੱਦੜ ਚਿੱਠੀ ਹੈ, ਉਹ ਲਿਖਤਾ ਵੀ ਆ ਇੰਨੇ ਦੋ ਲੱਖ ਸੱਤਰ ਹਜ਼ਾਰ ਦੇ ਕਰੀਬ ਅਸੀਂ ਬੋਲੀ ਫਲਾਨੇ ਬੰਦੇ ਨੂੰ ਦੇਤੀ ਮੌੜ ਮੰਡੀ ਦੇ ਨੂੰ, ਤੇ ਉਹ ਦਰਖਤ ਤੀਹ ਦਰਖਤ ਹੈ ਜਿਹੜੇ ਪਿੱਪਲ, ਨਿੰਮ, ਬੋਹੜ, ਹੋਰ ਜਿਵੇਂ ਟਾਹਲੀਆਂ, ਇਹ ਅਰਜਨ ਜਾਂ ਹੋਰ ਕਾਫੀ ਕਿਸਮ ਦੇ ਦਰਖਤ ਹੈ, ਅਸ਼ੋਕਾ ਟਰੀ ਨੇ, ਤਾਂ ਉਹ ਸਾਰੇ ਵੱਢੇ ਜਾ ਰਹੇ ਆ। ਪਹਿਲੀ ਗੱਲ ਤਾਂ ਸਰਕਾਰ ਨੂੰ ਇਹ ਗੱਲ ਮੈਂ ਕਹਿਣਾ ਚਾਹੁੰਦਾ ਹੈ ਕਿ ਸਾਡਾ ਜਿਹੜਾ ਸਟੇਟ ਦਾ, ਪੰਜਾਬ ਦਾ ਰੁੱਖ ਹੈ ਉਹ ਟਾਹਲੀ ਹੈ। ਤੁਸੀਂ ਲਾਉਣੇ ਤਾਂ ਕੀ ਸੀ, ਤੁਸੀਂ ਵੱਢੀ ਜਾਂਦੇ ਹੋ। ਕਿੰਨੇ ਦਰਖਤਾਂ ਦੇ ਉੱਤੇ ਆਲ੍ਹਣੇ ਪਾਏ ਹੋਏ ਆ, ਕਿੰਨੇ ਪੰਛੀ ਰਹਿੰਦੇ ਆ ਉਹਦੇ ਉੱਤੇ, ਕਿੰਨੇ ਉਹਨਾਂ ਦੇ ਪੰਛੀਆਂ ਦੇ ਜਿਹੜੇ ਬੱਚੇ ਹੋਣਗੇ। ਤੁਸੀਂ ਸਾਰਿਆਂ ਦਾ, ਤੁਸੀਂ ਇਨਸਾਨੀਅਤ ਦਾ ਤਾਂ ਘਾਣ ਕਰ ਰਹੇ ਹੋ, ਤੇ ਨਾਲ ਤੁਸੀਂ ਕੁਦਰਤ ਦੇ ਦਾ ਵੀ ਦੁਸ਼ਮਣ ਬਣੇ ਹੋ, ਨਾਲ ਪਸ਼ੂ ਪੰਛੀਆਂ ਦੇ ਵੀ ਦੁਸ਼ਮਣ ਬਣੇ ਹੋ ਤੁਸੀਂ।
ਉਹ ਕਹਿੰਦੇ ਸੈਂਟਰ ਗੌਰ ਡੀਐਫਓ ਨਾਲ ਗੱਲਬਾਤ ਹੋਈ ਸੀ, ਉਹ ਕਹਿੰਦੇ ਸੈਂਟਰ ਗਵਰਨਮੈਂਟ ਨੇ ਪਰਮਿਸ਼ਨ ਦੇ।
ਸੈਂਟਰ ਕਿਵੇਂ ਇੱਕ ਪਰਮਿਸ਼ਨ ਦੇ ਦੂ? ਪਹਿਲਾਂ ਸਟੇਟ ਦੇਊਗੀ, ਫੇਰ ਹੀ ਸੈਂਟਰ ਗਵਰਨਮੈਂਟ ਤੱਕ ਜਾਂਦੀ ਹੈ ਗੱਲ। ਸੈਂਟਰ ਸਿੱਧੀ ਪਰਮਿਸ਼ਨ ਕਿਵੇਂ ਦੇ ਦੂਗਾ ਸਟੇਟ ਦੇ ਰੁੱਖਾਂ ਦੀ?
ਇਹ ਕਿਹੜਾ ਐਨਐਚ ਹੈ, ਇਹ ਤਾਂ ਅੰਦਰ ਹੈ।
ਇਹ ਸਭ ਪੁੱਪੂ। ਹਾਂ ਬਿਲਕੁਲ, ਨਾ ਹੀ ਇਹ ਨੈਸ਼ਨਲ ਹਾਈਵੇ ਆ, ਨਾ ਹੀ ਇੱਥੇ ਕੋਈ ਨੈਸ਼ਨਲ ਹਾਈਵੇ ਦਾ ਕੋਈ ਪ੍ਰੋਜੈਕਟ ਹੈ। ਇਹ ਤਾਂ ਇਹਨਾਂ ਨੇ ਆਪਦੀ ਕਲੋਨੀ ਨੂੰ ਦੀ ਸ਼ਕਲ ਨਹੀਂ ਦਿਖਦੀ ਸੀ, ਆਪਦਾ ਪ੍ਰੋਜੈਕਟ ਦੀ ਸ਼ਕਲ ਨਹੀਂ ਦਿਖਦੀ ਸੀ, ਉਦੋਂ ਫਾਇਦਾ ਪਹੁੰਚਾ ਰਹੇ ਆ ਇਹ।
ਮੇਰਾ ਨਾਮ ਸੋਨੀਆ ਨਈਅਰ ਹੈ ਜੀ। ਸਾਡੇ ਤਾਂ ਪ੍ਰਧਾਨ ਮੰਤਰੀ ਜੀ ਨੇ ਸਕੀਮ ਦਿੱਤੀ ਵੀ ਇੱਕ ਪੇੜ ਮਾਂ ਕੇ ਨਾਮ, ਤੇ ਇਹ ਦੇਖੋ ਜੀ ਪੇੜਾਂ ਦੇ ਜਿਹੜੇ ਲੱਗੇ ਹੋਏ ਪੇੜ ਹੈ, ਇਹ ਸਟੇਟ ਗਵਰਨਮੈਂਟ ਉਜਾੜਨ ਤੇ ਲੱਗੀ ਹੋਈ ਹੈ ਬਿਨਾਂ ਕਿਸੇ ਰੀਜ਼ਨ ਤੋਂ, ਕਿ ਸਿਰਫ ਆ ਕਲੋਨੀ ਦੀ ਜਿਹੜੀ ਹੈ ਸੁੰਦਰਤਾ ਖਰਾਬ ਹੋ ਰਹੀ ਹੈ। ਉਹ ਸੜਕ ਤੋਂ ਬਹੁਤ ਪਿੱਛੇ ਟਰੀਜ਼ ਹੈ, ਕੋਈ ਪ੍ਰੋਬਲਮ ਨਹੀਂ ਹੈ, ਜੇ ਸਲਿੱਪ ਰੋਡ ਵੀ ਹੈ ਤਾਂ ਵੀ ਨਿਕਲ ਸਕਦੀ ਹੈ। ਤੇ ਇਹਨਾਂ ਨੇ ਇੱਕ ਮਿੰਟ 'ਚ ਲਗਾਇਆ ਕਿ ਆ ਤੀਹ ਪੇੜ ਕੱਟਣ ਦਾ ਠੇਕਾ ਕਿਸੇ ਨੂੰ ਦੇਤਾ, ਤੇ ਇੱਕ ਪੇੜ ਲੱਗਣ ਤੇ ਕਿੰਨੇ ਟਾਈਮ ਲੱਗਦਾ? ਇੱਕ ਦਸ ਸਾਲ 'ਚ ਇੱਕ ਜਿਹੜਾ ਰੁੱਖ ਹੈ ਉਹ ਪੂਰਾ ਤਿਆਰ ਹੁੰਦਾ।
ਤੇ ਕਹਿਣਾ ਵੀ ਇਹ ਪੰਜਾਹ ਸਾਲ ਪੁਰਾਣੇ ਲੱਗੇ ਆ, ਸਟੇਟ ਹਾਈਵੇ ਆ ਤੇ ਸਾਨੂੰ ਛਾਂ ਦੀ ਲੋੜ ਆ, ਛਾਂ ਸੀਗੀ, ਇਹਨਾਂ ਨੇ ਸਾਰੀ ਇਹ ਛਾਂ ਬਰਬਾਦ ਕਰਤੀ ਸਾਰੀ। ਅਸੀਂ ਤਾਂ ਆਖਿਆ ਪੱਟਦੇ ਆ ਗੇਟ, ਇਹ ਸਾਰੇ ਪੱਟਣੇ ਸ਼ੁਰੂ ਕਰਤੇ ਇਹਨਾਂ ਨੇ, ਇਹ ਗਾਹਾਂ ਤੱਕ ਤੁਰੇ ਜਾਂਦੇ ਆ।
ਇਹਨਾਂ ਦਾ ਕੋਈ ਡਿੱਕਾ ਸੀ ਕਿਸੇ ਨੂੰ?
ਇਹਨਾਂ ਦਾ ਕਾਹ ਡਿੱਕਾ? ਇਹਦਾ ਸਟੇਟ ਹਾਈਵੇ ਤਾਂ ਸੜਕ ਸੌ ਫੁੱਟ 'ਚ ਆਉਂਦੇ ਆ, ਇਹ ਸੌ ਫੁੱਟ 'ਚ ਆਉਂਦੇ ਆ, ਕੋਈ ਇਹਨਾਂ ਦੇ ਵਿੱਚ ਨਹੀਂ ਆਉਂਦੇ। ਇਹ ਇਹ ਸੌ ਫੁੱਟ 'ਚ ਆਉਂਦੇ ਆ ਜਿਹੜੀ ਆਪਣੀ ਸਟੇਟ ਹਾਈਵੇ ਹੈ।
ਸਾਰੇ Bathinda ਏ ਵਾਸੀਆਂ ਨੂੰ ਮੇਰੀ ਤਰਫ ਤੋਂ ਰਾਮ ਰਾਮ। ਪਹਿਲੀ ਗੱਲ ਤਾਂ ਆਪਾਂ ਹਿੰਦੂ ਹੋ ਗਏ, ਆਪਣੇ ਸਾਰੀਆਂ ਜਥੇਬੰਦੀਆਂ ਆਪਾਂ ਪੇੜ ਲਗਾਉਂਦੇ ਆ ਕਿ ਪੇੜ ਆਪਾਂ ਵੱਢਦੇ ਆ। ਵਪਾਰ ਕਰਨਾ ਕੋਈ ਬੁਰੀ ਚੀਜ਼ ਨਹੀਂ, ਕਲੋਨੀਆਂ ਕੱਟਣੀਆਂ ਕੋਈ ਬੁਰੀ ਚੀਜ਼ ਨਹੀਂ, ਪੈਸੇ ਕਮਾਉਣੇ ਕੋਈ ਬੁਰੀ ਚੀਜ਼ ਨਹੀਂ। ਆਪਾਂ ਵਪਾਰ ਵੀ ਕਰਦੇ ਆ ਤੇ ਕਲੋਨੀਆਂ ਵੀ ਕੱਟਦੇ ਆ ਤੇ ਪੈਸੇ ਵੀ ਕਮਾਉਂਦੇ ਆ।
ਜਿਹੜੇ ਬੰਦੇ ਆਪਦੇ ਆਪ ਨੂੰ ਲੀਡਰ ਵੀ ਆਖਦੇ ਐ ਤੇ ਵਪਾਰੀ ਵੀ ਆਖਦੇ ਐ, ਕਿ ਕਿੱਥੋਂ ਤੱਕ ਜਾਇਜ਼ ਹੈ ਕਿ ਆਪਾਂ ਜਿਹੜਾ ਪੇੜ ਪੰਜਾਹ ਪੰਜਾਹ ਸਾਲਾਂ 'ਚ ਤੇ ਮਤਲਬ ਕਿ ਦਰਖਤ ਇੱਕ ਤਿਆਰ ਹੁੰਦਾ ਤੇ ਆਪਾਂ ਉਹਨੂੰ ਪੇੜ ਕੱਟੀ ਜਾਈਏ, ਤੇ ਜਦ ਕਿ ਆਪਣੇ ਕੋਲੇ ਪਰਮਿਸ਼ਨ ਵੀ ਪ੍ਰੋਪਰ ਹੈ ਨਹੀਂ। ਜਦੋਂ ਮੈਂ ਤੇ ਗੁਰਮਿੰਦਰ ਸ਼ਰਮਾ ਜੀ ਨੇ ਇੱਥੇ ਸੋਨੀਆ ਨਈਅਰ ਮੈਡਮ ਨੇ ਇਹ ਗੱਲ ਦੇਖੀ ਕਿ ਇਹ ਪੇੜ ਕੱਟੀ ਜਾਂਦੇ ਆ ਜੀ ਮੇਨ ਰੋਡ ਦੇ, ਜਿਹੜੇ ਕਿ ਪੇੜ ਪੰਜਾਹ ਪੰਜਾਹ ਸਾਲਾਂ 'ਚ ਪੈਦਾ ਹੋਏ ਆ, ਕੀ ਉਹ ਪੇੜ ਦੀ ਇਹਨਾਂ ਕੋਲ ਪਰਮਿਸ਼ਨ ਹੈਗੀ ਹੈ? ਕੀ ਇਹ ਇੱਕ ਸੰਵਿਧਾਨ ਤੋਂ ਬਾਹਰ ਹੈ? ਇਹ ਮੈਂ ਇੱਕ ਗੱਲ ਕਹਿੰਦਾ, ਵਪਾਰ ਕਰਨਾ ਇੱਕ ਅਲੱਗ ਚੀਜ਼ ਹੈ, ਪਰ ਅਨਿਆਏ ਨਾ ਕਰੋ। ਪੇੜ ਕੱਟਣਾ ਇੱਕ ਪਾਪ ਹੈ। ਇਹ ਰੁੱਖਾਂ ਦੀ ਛਾਂ ਹੈ। ਮਰਨਾ ਸਾਰਿਆਂ ਨੇ ਹੈ, ਪਰ ਮਰਨ ਦੇ ਵਿੱਚ ਆਪਾਂ ਇੰਨੇ ਪਾਪੀ ਨਾ ਬਣੀਏ ਕਿ ਆਪਾਂ ਆਪਦੇ ਇਨਸਾਨੀਅਤ ਹੀ ਖੋ ਬੈਠੀਏ।
ਹਾਂਜੀ, ਇਹ ਨਾ ਜੀ ਮਤਲਬ ਇਹ ਕਹਿੰਦੇ ਸਾਡੇ ਕੋਲੇ ਮਨਜ਼ੂਰੀ ਹੈ ਜੀ, ਅਸੀਂ ਮਤਲਬ ਫੋਰੈਸਟ ਵਿਭਾਗ ਤੋਂ ਮਨਜ਼ੂਰੀ ਲੈਤੀ ਹੈ ਤੇ ਅਸੀਂ ਫੇਰ ਪੱਟ ਰਹੇ ਹਾਂ ਜੀ। ਤੇ ਕੁਝ ਸਮਾਜ ਸੇਵੀ ਬੰਦੇ ਇਕੱਠੇ ਹੋ ਕੇ ਇਹਨੂੰ ਰੋਕਣ ਦੀ ਮਤਲਬ ਰੋਕਿਆ ਇਹਨੂੰ ਕੰਮ ਨੂੰ ਇਸ ਨੂੰ।
ਸਾਨੂੰ ਪਤਾ ਲੱਗਿਆ ਜੀ ਵੀ ਇੱਥੇ ਦਰਖਤ ਵੱਢੇ ਜਾ ਰਹੇ ਆ ਤੇ ਅਸੀਂ ਤੁਰੰਤ ਹੀ ਇੱਥੇ ਜਦੋਂ ਪਹੁੰਚੇ, ਦੇਖਿਆ ਤਾਂ ਇਹ ਕਾਫੀ ਪੁਰਾਣੇ ਦਰਖਤ ਆ, ਤੀਹ ਤੀਹ ਪੈਂਤੀ ਪੈਂਤੀ ਸਾਲ ਪੁਰਾਣੇ, ਪੂਰੇ ਮੋਟੇ ਤਾਜ਼ੇ ਵੱਡੇ ਵੱਡੇ, ਤੇ ਇੱਥੇ ਕੱਟੇ ਜਾ ਰਹੇ ਸੀਗੇ। ਜਦੋਂ ਇਹਨਾਂ ਨੂੰ ਰੋਕਿਆ, ਪੁੱਛਿਆ ਵੀ ਕੀ ਉਹ ਹੈ, ਪੱਤਰਕਾਰ ਭਾਈ ਵੀ ਇੱਥੇ ਆਏ ਹੋਏ ਸੀ ਕਾਫੀ, ਤੇ ਜਦੋਂ ਇਹ ਕਹਿੰਦੇ ਵੀ ਸਾਡੇ ਕੋਲੇ ਮਨਜ਼ੂਰੀ ਹੈ, ਪਰ ਉਹ ਮਨਜ਼ੂਰੀ ਹੋਊਗੀ ਤਾਂ ਗੇਟ ਦੀ ਐਂਟਰੈਂਸ ਦੀ ਹੋਊਗੀ ਜਾਂ ਕੋਈ ਹੋਰ ਹੋਊਗੀ, ਪਰ ਉਹ ਪ੍ਰੋਪਰ ਆਨਸਰ ਜਿਹਾ ਨਹੀਂ ਦੇ ਰਹੇ। ਬਸ ਇੱਕ ਮਨਜ਼ੂਰੀ ਮਨਜ਼ੂਰੀ ਕਰੀ ਜਾਂਦੇ ਆ ਵੀ ਸਾਡੇ ਕੋਲੇ ਆਹ। ਹੁਣ ਇਹ ਇਸ ਲਾਈਨ 'ਚ ਘੱਟੋ ਘੱਟ ਵੀਹ ਪੱਚੀ ਦਰਖਤ ਆ। ਹੁਣ ਉਹ ਪੱਚੀ ਦਰਖਤਾਂ ਦੀ ਮਨਜ਼ੂਰੀ ਮੈਨੂੰ ਨਹੀਂ ਲੱਗਦਾ ਵੀ ਕੋਈ ਏਸੀ ਕਮਰੇ 'ਚ ਬੈਠ ਕੇ ਤਾਂ ਭਾਵੇਂ ਦੀ ਕੋਈ ਦੇ ਦੇ, ਜਾਂ ਕੋਈ ਲੰਘਿਆ ਜਾਂਦਾ ਜਾਂ ਦੇਖ ਕੇ ਗਿਆ ਹੋਇਆ ਬੰਦਾ। ਐਡੀ ਮਨਜ਼ੂਰੀ ਤਾਂ ਇੱਕ ਪੰਪ ਦੇ ਦਰਖਤ, ਇੱਕ ਪੰਪ ਦਾ ਵੀ ਜੇ ਮੂਹਰੇ ਦਰਖਤ ਆਉਂਦਾ ਹੋਵੇ ਨਾ, ਉਹ ਵੀ ਪਟਾਉਣ ਲਈ ਜੀ ਬਹੁਤ ਟਾਈਮ ਲੱਗ ਜਾਂਦਾ। ਇਹਦਾ ਰਾਤੋਂ ਰਾਤ ਤੁਸੀਂ ਦੇਖੋ ਜੀ, ਆਹ ਸਵੇਰ ਦੇ ਲੱਗਿਆ ਇਹ ਤੇ ਆਹੂ ਲਾ ਤੇ ਇਹਨਾਂ ਨੇ ਤਾਂ ਵੱਢ ਵੱਢ।
ਦੋ ਦੋ ਸਾਲ ਲੱਗ ਜਾਂਦੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।